ਫਾਜ਼ਿਲਕਾ CIA ਸਟਾਫ ਵਿੱਚ ਤੈਨਾਤ ਕਰਮਚਾਰੀ ਆਪਣੀ ਹੀ ਸਰਵਿਸ ਰਿਵਾਲਵਰ ਤੋਂ ਚੱਲੀ ਗੋਲੀ ਦਾ ਹੋਇਆ ਸ਼ਿਕਾਰ। ਗੋਲੀ ਲੱਗਣ ਨਾਲ ਹੋਈ ਮੌਤ, ਡੀਐਸਪੀ ਨੇ ਦਿੱਤੇ ਜਾਂਚ ਦੇ ਆਦੇਸ਼, ਕਿਵੇਂ ਚੱਲੀ ਗੋਲੀ ਜਾਂਚ ਅਧਿਕਾਰੀ ਨਹੀਂ ਕਰ ਰਿਹਾ ਸਪਸ਼ਟ। ਫਾਜ਼ਿਲਕਾ ਦੇ CIA ਸਟਾਫ ਵਿੱਚ ਤੈਨਾਤ ਕਰਮਚਾਰੀ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਕਰਮਚਾਰੀ ਨੂੰ ਉਸ ਦੀ ਆਪਣੀ ਸਰਵਿਸ ਰਿਵਾਲਵਰ ਨਾਲ ਗੋਲੀ ਲੱਗੀ, ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਗੋਲੀ ਕਿਵੇਂ ਚੱਲੀ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ CIA ਸਟਾਫ ਵਿੱਚ ਤਾਇਨਾਤ 25 ਸਾਲ ਦੇ ਸਰਪ੍ਰੀਤ ਸਿੰਘ ਨੂੰ ਮੰਗਲਵਾਰ ਦੇਰ ਰਾਤ ਗੰਭੀਰ ਹਾਲਤ ਵਿੱਚ ਫਾਜ਼ਿਲਕਾ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਸੂਚਨਾ ਮਿਲਣ ਤੇ ਸਿਟੀ ਥਾਣਾ ਲੇਖਰਾਜ ਦੇ ਇੰਚਾਰਜ ਪੁਲਿਸ ਟੀਮ ਨਾਲ ਹਸਪਤਾਲ ਪਹੁੰਚੇ। ਉਨ੍ਹਾਂ ਦੱਸਿਆ ਕਿ ਸਰਪ੍ਰੀਤ ਸਿੰਘ ਨੂੰ ਉਸ ਦੀ ਆਪਣੀ ਸਰਵਿਸ ਰਿਵਾਲਵਰ ਨਾਲ ਗੋਲੀ ਲੱਗੀ। ਫਿਲਹਾਲ ਇਹ ਪਤਾ ਨਹੀਂ ਲੱਗ ਸਕਿਆ ਹੈ ਕਿ ਗੋਲੀਬਾਰੀ ਦਾ ਕਾਰਨ ਕੀ ਸੀ ਅਤੇ ਕਿਵੇਂ ਚੱਲੀ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਲਾਸ਼ ਨੂੰ ਸਿਵਲ ਹਸਪਤਾਲ ਦੇ ਮੁਰਦਾਘਰ ਵਿੱਚ ਰੱਖਿਆ ਗਿਆ ਹੈ, ਜਿੱਥੇ ਪੋਸਟਮਾਰਟਮ ਤੋਂ ਬਾਅਦ ਪਰਿਵਾਰ ਨੂੰ ਸੌਂਪ ਦਿੱਤਾ ਜਾਵੇਗਾ।
ਸਾਨੂੰ ਹੁਣੇ ਥੋੜੀ ਦੇਰ ਪਹਿਲੇ ਇੱਕ ਜਿਹੜੀ ਸੂਚਨਾ ਮਿਲੀ ਸੀ ਕਿ ਸਾਡਾ ਸਰਪ੍ਰੀਤ ਇੱਕ ਕਰਮਚਾਰੀ CIA ਫਾਜ਼ਿਲਕਾ ਚ ਤੈਨਾਤ ਹੈ ਤੇ ਜਿਹਦਾ ਗਨ ਸ਼ਾਟ ਲੱਗਣ ਕਰਕੇ ਸਿਵਲ ਹਸਪੀਟਲ ਫਾਜ਼ਿਲਕਾ ਐਡਮਿਟ ਹੋਇਆ ਹੈ। ਫਾਜ਼ਿਲਕਾ ਅਸੀਂ ਸਿਵਲ ਹਸਪੀਟਲ ਆਏ ਹਾਂ ਤੇ ਜਿੱਥੇ ਉਹਨਾਂ ਨੂੰ ਡੈਥ ਡਿਕਲੇਅਰ ਕਰ ਦਿੱਤਾ।
ਹਾਦਸਾ ਹੋਇਆ ਕਿੱਥੇ ਜੀ?
ਬਾਕੀ ਅਜੇ ਪੜਤਾਲ ਕਰ ਰਹੇ ਹਾਂ, ਇਸ ਤੋਂ ਬਾਅਦ ਜਿਵੇਂ ਵੀ ਹੋਇਆ ਤੁਹਾਨੂੰ ਦੱਸ
ਠੀਕ। ਡਿਊਟੀ CIA ਸੀ?
CIA Fazilka.
ਤੁਹਾਨੂੰ ਜਾਣਕਾਰੀ ਕੀ ਮਿਲੀ ਸੀ?
ਜਾਣਕਾਰੀ ਇੱਕ ਵਾਰੀ ਗਨ ਸ਼ਾਟ ਹੈ।
ਆਦੀ ਸਰਵਿਸ ਰਿਵਾਲਵਰ ਸੀ?
ਹਾਂ, ਸਰਵਿਸ।
ਅੱਛਾ, ਠੀਕ।